ਚੰਗੀਆਂ। ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ। ਹਿੰਮਤ, ਦਲੇਰੀ, ਕੁਰਬਾਨੀ, ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ, ਦਲੇਰੀ, ਕੁਰਬਾਨੀ, ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਇੱਥੇ ਕਿੰਨੇ ਹੀ ਤਾਂ ਰੱਬ ਦੇ ਮੁਰੀਦ ਹੋਏ ਆ, ਧੰਨਾ, ਧਰੂ, ਪ੍ਰਹਿਲਾਦ ਤੇ ਫਰੀਦ ਹੋਏ ਆ। ਜਿਹਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ, ਇੱਥੋਂ ਬੰਦਗੀ ਦੇ ਆਸਰੇ ਕਬੀਰ ਤਰ ਗਿਆ। ਇੱਕ ਨਾਨਕੀ ਦਾ ਵੀਰ ਨਹੀਂ ਉਹ ਜਾਣਾ ਭੁੱਲਿਆ, ਦੂਜਾ ਬਾਲਾ ਮਰਦਾਨਾ ਤੇ ਰਬਾਬ ਸੱਜਣਾ। ਹਿੰਮਤ, ਦਲੇਰੀ, ਕੁਰਬਾਨੀ, ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ, ਦਲੇਰੀ, ਕੁਰਬਾਨੀ, ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਬਾਬੇ ਬੁੱਲੇ ਦੀਆਂ ਕਾਫੀਆਂ ਦਾ ਭਰਿਆ ਭੰਡਾਰ, ਸੁਲਤਾਨ ਬਾਹੂ, ਹਾਸ਼ਮ ਅਨੇਕਾਂ ਕਿੱਸੇਕਾਰ। ਬਾਬੂ ਜੀ ਦਾ ਛੰਦ ਚੰਗਾ ਮੂੰਹ ਤੋਂ ਨਹੀਂ ਲੱਥਦਾ, ਬਾਬੇ ਸ਼ੌਂਕੀ ਦੀਆਂ ਵਾਰਾਂ ਉੱਤੇ।